ਹਲਕਾ ਘਨੌਰ ਅਧੀਨ ਪੈਂਦੇ ਪਿੰਡ ਚਮਾਰੂ ਵਿਖੇ ਗੁੱਗਾ ਜਹਾਰ ਪੀਰ ਜੀ ਦਾ ਸਾਲਾਨਾ ਮੇਲਾ ਕਰਵਾਇਆ ਗਿਆ। ਇਸ ਦੌਰਾਨ ਕੁਸ਼ਤੀ ਦੰਗਲ ਵੀ ਕਰਵਾਏ ਗਏ। ਕੁਸ਼ਤੀ ਦੰਗਲ ਵਿੱਚ ਪਹਿਲਵਾਨ ਗੁਰਜੀਤ ਸਿੰਘ ਚੀਮਾ ਨੇ ਆਪਣੇ ਉਸਤਾਦਾਂ ਦਾ ਸਨਮਾਨ ਕੀਤਾ ਅਤੇ ਨਵੇਂ ਨੌਜਵਾਨ ਪਹਿਲਵਾਨਾਂ ਨੂੰ ਅਖਾੜੇ ਵਿੱਚ ਲਿਆਂਦਾ। ਕੁਸ਼ਤੀ ਦੰਗਲ ਵਿੱਚ ਪਹਿਲਵਾਨਾਂ ਨੇ ਦੂਰੋਂ ਨੇੜੇ ਆ ਕੇ ਕੁਸ਼ਤੀ ਵਿੱਚ ਦੰਗਲ ਜੌਹਰ ਦਿਖਾਏ ਅਤੇ ਲੋਕਾਂ ਨੇ ਕੁਸ਼ਤੀ ਦੰਗਲ ਦਾ ਖੂਬ ਆਨੰਦ ਲਿਆ। ਕੁਸ਼ਤੀ ਦੰਗਲ ਵਿੱਚ ਮੇਲਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਨੇ ਜੇਤੂ ਪਹਿਲਵਾਨ ਗਨੀ ਮਲੇਰਕੋਟਲਾ ਨੂੰ ਇਕਤਾਲੀ ਹਜ਼ਾਰ ਰੁਪਏ ਦੀ ਝੰਡੀ ਦੀ ਜਿੱਤ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਚੰਦ, ਸਾਬਕਾ ਸਰਪੰਚ, ਬਲਾਕ ਸੰਮਤੀ ਮੈਂਬਰ ਗੁਰਵਿੰਦਰ ਸਿੰਘ ਚਮਾਰੂ, ਐਸਪੀ ਸਿੰਘ, ਸਰਪੰਚ ਲਖਵਿੰਦਰ ਸਿੰਘ ਲਾਖਾ, ਕਾਲਾ ਰਾਮ, ਰਾਮ ਸਿੰਘ, ਨਿਰਮਲ ਸਿੰਘ, ਨਛੱਤਰ ਸਿੰਘ, ਗੁਰਨਾਮ ਸਿੰਘ, ਨੰਬਰਦਾਰ ਬਲਵਿੰਦਰ ਸਿੰਘ, ਰਵੀ ਸ਼ੰਕਰ, ਸੰਦੀਪ ਸਿੰਘ ਕਮੈਂਟਰ, ਲੱਖੀ ਘੜਾਮਾ ਵਾਲੇ ਕਮੈਂਟਰ, ਲਖਵੀਰ ਸਿੰਘ ਮਾਣਕ ਵਾਲੇ ਹਾਜ਼ਰ ਸਨ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਸਮੂਹ ਪਿੰਡ ਵਾਸੀ ਵੀ ਕੁਸ਼ਤੀ ਦੰਗਲ ਦੇ ਵਿੱਚ ਜੌਹਰ ਦੇਖਣ ਲਈ ਪਹੁੰਚੇ।
ਸਾਰੀ ਸੰਗਤ ਨੂੰ ਗੁੱਗਾ ਜਾਹਰ ਪੀਰ ਕੀ। ਬੋਲ ਸੱਚੇ ਦਰਬਾਰ ਕੀ ਜੈ।
ਬੋਲ ਨਗਰ ਖੇੜੇ ਕੀ ਬੋਲ ਸੱਚੇ ਦਰਬਾਰ ਕੀ ਕਰੋ ਗੁੱਗਾ ਯਾਰ ਪੀਰ ਦਾ।
ਕੀ ਜੈ। ਜੈ। ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ, ਜਿਹੜਾ ਬਹੁਤ ਸਾਰੀ ਨਗਰ ਕੇ ਸਹਿਯੋਗ ਨਾਲ ਜਿਹੜਾ ਆਏ ਸਾਲ ਸਾਲਾਨਾ ਮੇਲਾ ਲੱਗਦਾ ਹੈ। ਇਹ ਸਦੀਆਂ ਤੋਂ ਸਾਡੇ ਚੱਲਦਾ ਆ ਰਿਹਾ, ਬਜ਼ੁਰਗਾਂ ਦੇ ਟਾਈਮ ਦਾ ਚੱਲਦਾ ਆ ਰਿਹਾ। ਬਹੁਤ ਸ਼ਾਂਤੀਪੂਰਵਕ ਪਿੰਡ ਦੀ ਏਕਤਾ ਨਾਲ ਬਹੁਤ ਵਧੀਆ ਮੇਲਾ ਚੱਲਦਾ ਹੈ। ਸਭ ਤੋਂ ਵੱਡੀ ਗੱਲ ਹੈ, ਦੇਖੋ, ਨਸ਼ਿਆਂ ਤੋਂ ਦੂਰ ਹੋ ਕੇ ਭਲਵਾਨੀ ਕਰਾਉਂਦੇ ਆ, ਪਿੰਡ ਦੇ ਸਾਰੇ ਨਗਰ ਕਰਾਉਂਦਾ ਜੀ। ਆਲੇ ਦੁਆਲੇ ਦੇ ਪਿੰਡ ਕੋਈ ਤੀਹ ਪੈਂਤੀ ਪਿੰਡਾਂ ਦੇ ਭਲਵਾਨ ਬਾਹਰੋਂ ਅੰਦਰ ਦੂਰੋਂ ਜਿੱਥੇ ਤੱਕ ਦੇ ਸਹਿਯੋਗ ਹੁੰਦਾ, ਭਲਵਾਨਾਂ ਨਾਲ ਲਿੰਕ ਹੁੰਦਾ, ਸਾਰੇ ਆਉਂਦੇ ਆ। ਤਕਰੀਬਨ ਦੋ ਸੌ ਜੋੜ ਤੋਂ ਉੱਪਰ ਅੱਜ ਭਲਵਾਨਾਂ ਦਾ ਆਇਆ ਹੋਇਆ ਸੀ। ਜਿਹੜੀ ਵੱਡੀ ਝੰਡੀ ਹੈ, ਉਹ ਇਕਤਾਲੀ ਹਜ਼ਾਰ ਦੀ ਆਰ ਪਾਰ ਦੀ ਕੁਸ਼ਤੀ ਹੋਈ ਹੈ ਤੇ ਜੇਤੂ ਭਲਵਾਨ ਮਲੇਰਕੋਟਲੇ ਦੇ ਰਹੇ ਆ ਜੀ।
ਬੋਲੋ ਨਗਰ ਖੇੜੇ ਕੀ
ਜੈ।